Lawrence Bishnoi ਇੰਟਰਵਿਊ ਮਾਮਲੇ ਦੇ ਵਿੱਚ ਇੱਕ ਨਵਾਂ ਹੁਕਮ ਸਾਹਮਣੇ ਆਇਆ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਰਿਪੋਰਟ ਮੰਗੀ ਹੈ। ਇਹ ਰਿਪੋਰਟ ਕਿਹੜੀ ਤਲਬ ਕੀਤੀ ਗਈ ਹੈ? ਉਸ ਵਿੱਚ ਪੁੱਛਿਆ ਗਿਆ, ਇੱਕ ਸਿੱਧਾ ਤੇ ਸਪਸ਼ਟ ਜਿਹਾ ਸਵਾਲ ਇਹ ਕਿਹਾ ਗਿਆ ਅਦਾਲਤ ਵੱਲੋਂ ਕਿ ਸਪਸ਼ਟ ਕਰੋ ਕਿ ਜਦੋਂ lawrence Bishnoi ਨੂੰ ਹਿਰਾਸਤ ਵਿੱਚ ਲਿਆ ਗਿਆ ਪੁੱਛਗਿੱਛ ਦੇ ਲਈ, ਜਦੋਂ CIA Kharar ਦੇ ਜਿਹੜੇ ਕੰਪਲੈਕਸ ਦੇ ਵਿੱਚ ਉਸ ਨੂੰ ਰੱਖਿਆ ਗਿਆ, ਤਾਂ ਉਸ ਵਕਤ ਕਿਹੜੇ-ਕਿਹੜੇ ਅਧਿਕਾਰੀਆਂ ਨੂੰ ਜਿਹੜੀ ਜਾਣਕਾਰੀ ਸੀ ਔਰ ਕਿਹੜੇ-ਕਿਹੜੇ ਅਧਿਕਾਰੀ ਉਸ ਨੂੰ ਮਿਲ ਸਕਦੇ ਸਨ ਤੇ ਕਿਹੜੇ ਨਹੀਂ ਮਿਲ ਸਕਦੇ ਸਨ, ਇਸ ਦੇ ਬਾਰੇ ਵੇਰਵੇ ਮੰਗੇ ਗਏ ਨੇ ਅਦਾਲਤ ਵੱਲੋਂ। ਕਿਉਂਕਿ ਇਹੀ ਸਵਾਲ ਚੁੱਕੇ ਨੇ ਗੁਰਸ਼ੇਰ ਸਿੰਘ ਸੰਧੂ ਨੇ, ਜਿਹੜਾ dsp ਇਸ ਕੇਸ ਵਿੱਚ ਬਰਖਾਸਤ ਕੀਤਾ ਗਿਆ। ਉਸਨੇ ਆਪਣੇ ਹੀ ਉੱਚ ਅਧਿਕਾਰੀਆਂ ਤੇ ਸਵਾਲ ਖੜੇ ਕਰਦਿਆਂ ਹੋਇਆਂ ਪਹਿਲਾਂ ਵੀ ਕਿਹਾ ਸੀ ਕਿ ਉਸ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ। ਹਾਲਾਂਕਿ AGTF ਦੇ ਵੱਡੇ ਅਧਿਕਾਰੀ ਹੀ ਪੁੱਛਗਿੱਛ ਕਰ ਸਕਦੇ ਸਨ, ਉਹ ਤਾਂ ਨੇੜੇ ਵੀ ਨਹੀਂ ਸੀ ਜਾ ਸਕਦਾ। ਔਰ ਜਿਹੜੇ ਛੋਟੇ-ਮੋਟੇ ਹੋਰ ਮੁਲਾਜ਼ਮਾਂ ਨੂੰ ਇਸ ਮਾਮਲੇ ਦੇ ਵਿੱਚ ਸਸਪੈਂਡ ਕੀਤਾ ਗਿਆ ਜਾਂ ਉਹਨਾਂ ਨੂੰ ਨਿਸ਼ਾਨੇ ਤੇ ਲਿਆ ਗਿਆ, ਇਹ ਸਿਰਫ ਤੇ ਸਿਰਫ ਅੱਖੀਂ ਘੱਟਾ ਪਾਉਣ ਵਾਲੀ ਗੱਲ ਹੈ। ਇਹ ਕਿਸੇ ਹੋਰ ਨੇ ਗੱਲਾਂ ਨਹੀਂ ਕਹੀਆਂ, ਇਹ ਗੁਰਸ਼ੇਰ ਸਿੰਘ ਸੰਧੂ ਜਿਹੜਾ ਖੁਦ dsp ਬਰਖਾਸਤ ਹੋਇਆ, ਉਸ ਦੀ ਪਟੀਸ਼ਨ ਦੇ ਵਿੱਚ ਅਦਾਲਤ ਵਿੱਚ ਟੇਬਲ ਦੇ ਉੱਤੇ ਆਈਆਂ ਗੱਲਾਂ। ਪਰ ਹੁਣ ਅਦਾਲਤ ਨੇ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਤੋਂ ਇਹ ਰਿਪੋਰਟ ਮੰਗੀ ਹੈ ਕਿ ਇਹ ਦੱਸੋ ਕਿ ਉਦੋਂ ਕੌਣ-ਕੌਣ ਉੱਥੇ ਸੀ ਔਰ ਇਨਵੈਸਟੀਗੇਸ਼ਨ ਕਰਨ ਦੇ ਵੇਲੇ, ਪੁੱਛਗਿੱਛ ਕਰਨ ਦੇ ਵੇਲੇ ਕਿਹੜੇ-ਕਿਹੜੇ ਅਧਿਕਾਰੀ ਨੂੰ ਆਗਿਆ ਸੀ ਉਸ ਤੱਕ ਪਹੁੰਚਣ ਦੀ ਔਰ ਸਟੂਡੀਓ ਬਣਾ ਕੇ ਕਿਸ ਨੇ ਦਿੱਤਾ। ਇਹ ਸਾਰੀਆਂ ਗੱਲਾਂ ਹੁਣ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਮਾਮਲੇ ਵਿੱਚ ਸ਼ੁਰੂਆਤੀ ਦੌਰ ਦੇ ਵਿੱਚ ਸਾਰੇ ਜਾਣਦੇ ਨੇ ਕਿ ਪੰਜਾਬ ਪੁਲਿਸ ਨੇ ਤਾਂ ਪੱਲਾ ਹੀ ਝਾੜ ਲਿਆ ਸੀ। ਇਹ ਵੀ ਕਹਿ ਦਿੱਤਾ ਸੀ ਕਿ ਅਸੀਂ ਇਹ ਜਿਹੜਾ ਇੰਟਰਵਿਊ ਹੈ ਉਹ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ ਕਿ ਇੱਥੇ ਨਹੀਂ ਹੋਇਆ। ਪਰ ਬਾਅਦ ਵਿੱਚ ਇੱਕ ਸਿੱਟ ਬਣਦੀ ਹੈ, ਸਿੱਟ ਦੇ ਇੱਕ IPS ਅਧਿਕਾਰੀ ਜਿਹੜੇ ਨੇ ਜਿਨ੍ਹਾਂ ਦੀ ਡਿਊਟੀ ਲਾਈ ਜਾਂਦੀ ਹੈ ਮਾਣਯੋਗ ਹਾਈ ਕੋਰਟ ਦੇ ਵੱਲੋਂ ਇਸ ਮਾਮਲੇ ਵਿੱਚ ਸੂਮੋਟੋ ਲੈਂਦਿਆਂ ਹੋਇਆਂ, ਫਿਰ ਇਨਵੈਸਟੀਗੇਸ਼ਨ ਹੁੰਦੀ ਹੈ। ਉਸ ਸਿੱਟ ਦੀ ਰਿਪੋਰਟ ਵਿੱਚ ਸਾਹਮਣੇ ਆਇਆ ਕਿ ਇੱਕ ਇੰਟਰਵਿਊ ਹੋਇਆ ਪੰਜਾਬ ਦੇ ਵਿੱਚ CIA Kharar ਤੇ ਇੱਕ ਹੋਇਆ ਰਾਜਸਥਾਨ ਦੀ ਕਿਸੇ ਜੇਲ੍ਹ 'ਚ। ਇਹ ਸਾਰੀਆਂ ਗੱਲਾਂ ਜਦੋਂ ਸਾਹਮਣੇ ਆਈਆਂ, ਫਿਰ ਰਿਪੋਰਟਾਂ ਦੇ ਆਧਾਰ ਤੇ ਅਗਲੇਰੀ ਕਾਰਵਾਈ ਵੀ ਹੋਈ ਔਰ ਫਿਰ ਇੱਥੋਂ ਤੱਕ ਕਿ ਜਿਹੜਾ ਪੋਲੀਗ੍ਰਾਫੀ ਟੈਸਟ ਹੈ ਉਸ ਦੀ ਮਨਜ਼ੂਰੀ ਵੀ ਹੈ। ਜਿਹੜੇ ਕਈ ਸਿਪਾਹੀ ਰੈਂਕ ਦੇ ਜਿਹੜੇ ਮੁਲਾਜ਼ਮ ਹੁੰਦੇ ਨੇ, ਕਰਮਚਾਰੀ ਹੁੰਦੇ ਨੇ, ਉਹਨਾਂ ਨੇ ਸਹਿਮਤੀ ਦੇ ਦਿੱਤੀ। ਬਾਅਦ ਵਿੱਚ ਉਹ ਵੀ ਪਲਟੀ ਮਾਰਦੇ ਨੇ, ਪਰ ਮੋਹਾਲੀ ਅਦਾਲਤ ਨੇ ਉਹਨਾਂ ਦੀ ਉਸ ਪਲਟੀ ਨੂੰ ਰੱਦ ਕਰ ਦਿੱਤਾ ਕਿ ਨਹੀਂ, ਪਹਿਲਾਂ ਜੇ ਤੁਸੀਂ ਸਹਿਮਤੀ ਦਿੱਤੀ ਹੈ ਤੇ ਹੁਣ ਕਹਿ ਰਹੇ ਹੋ ਅਸੀਂ ਸਹਿਮਤੀ ਵਾਪਸ ਲੈਣੀ ਹੈ, ਇਸ ਤਰ੍ਹਾਂ ਨਹੀਂ ਹੁੰਦਾ। ਤਾਂ ਇਹ ਸਾਰੀਆਂ ਗੱਲਾਂ ਇੱਕ ਪਾਸੇ ਚੱਲ ਰਹੀਆਂ ਨੇ, ਦੂਜੇ ਪਾਸੇ ਜਿਹੜਾ ਨਵਾਂ ਹੁਕਮ ਆਇਆ ਉਸ ਦੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਪਸ਼ਟ ਸ਼ਬਦਾਂ 'ਚ ਸਾਂਝੀ ਕਰ ਦਿੰਦੇ ਹਾਂ। ਪੰਜਾਬੀ ਜਾਗਰਣ ਦੇ ਪੰਨਾ ਨੰਬਰ 2 ਤੇ ਦਇਆਨੰਦ ਸ਼ਰਮਾ ਪੱਤਰਕਾਰ ਦੀ ਰਿਪੋਰਟ ਕਹਿੰਦੀ ਹੈ ਕਿ ਗੈਂਗਸਟਰ lawrence Bishnoi ਨੂੰ ਹਿਰਾਸਤ 'ਚ ਰਹਿੰਦੇ ਹੋਏ ਟੀਵੀ ਚੈਨਲ ਨੂੰ ਇੰਟਰਵਿਊ ਦਿੱਤੇ ਜਾਣ ਦੇ ਮਾਮਲੇ 'ਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇੱਕ ਅਹਿਮ ਹੁਕਮ ਪਾਸ ਕਰਦੇ ਹੋਏ ਪੁਲਿਸ ਨੂੰ ਨਿਰਦੇਸ਼ ਦਿੱਤਾ ਹੈ ਕਿ ਉਹ ਇਸ ਦੌਰਾਨ ਕੀਤੇ ਗਏ ਸੁਰੱਖਿਆ ਪ੍ਰਬੰਧਾਂ ਬਾਰੇ ਵਿਸਥਾਰਪੂਰਵਕ ਜਾਣਕਾਰੀ ਅਦਾਲਤ ਸਾਹਮਣੇ ਪੇਸ਼ ਕਰਨ। ਅਦਾਲਤ ਨੇ ਵੀ ਕਿਹਾ ਕਿ ਸਪਸ਼ਟ ਕੀਤਾ ਜਾਵੇ ਕਿ ਹਿਰਾਸਤ 'ਚ ਰਹਿੰਦੇ ਹੋਏ Bishnoi ਨੂੰ ਕੌਣ-ਕੌਣ ਮਿਲਿਆ ਸੀ ਤੇ ਇਸ ਲਈ ਜ਼ਿੰਮੇਵਾਰ ਅਧਿਕਾਰੀ ਕੌਣ ਸਨ। ਇਸ ਤੋਂ ਇਲਾਵਾ ਸੂਬਾ ਪੁਲਿਸ ਨੂੰ ਇਹ ਵੀ ਹੁਕਮ ਦਿੱਤਾ ਗਿਆ ਹੈ ਕਿ ਉਹ ਵਿਸ਼ੇਸ਼ ਜਾਂਚ ਟੀਮ ਦੁਆਰਾ ਇਕੱਠੀ ਕੀਤੀ ਗਈ ਸਾਰੀ ਸਮੱਗਰੀ ਨੂੰ ਸੀਲਬੰਦ ਲਿਫਾਫੇ ਵਿੱਚ ਅਦਾਲਤ ਸਾਹਮਣੇ ਪੇਸ਼ ਕਰਨ, ਜਿਸ 'ਚ ਬਰਖਾਸਤ dsp Gursher Singh Sandhu ਨੂੰ ਨਾਮਜ਼ਦ ਕਰਨ ਦੇ ਠੋਸ ਸਬੂਤ ਹੋਣੇ ਚਾਹੀਦੇ ਨੇ। ਹੁਣ ਸਬੂਤ ਮੰਗ ਲਏ ਗਏ ਨੇ ਕਿਉਂਕਿ ਗੁਰਸ਼ੇਰ ਸੰਧੂ ਨੇ ਖੁਦ ਪਹੁੰਚ ਕੀਤੀ ਹੋਈ ਹੈ, ਤਾਂ ਉਹ ਖੁਦ ਬਚਣਾ ਚਾਹੁੰਦਾ ਹੈ। ਔਰ ਕਿਹੜੇ ਅਧਿਕਾਰੀ ਨੇ ਫਿਰ ਜ਼ਿੰਮੇਵਾਰ? ਜੇ ਉਹ ਨਿਰਦੋਸ਼ ਹੈ ਤਾਂ ਫਿਰ ਜ਼ਿੰਮੇਵਾਰ ਕੌਣ ਹੈ? ਕੋਈ ਤਾਂ ਹੋਏਗਾ। lawrence Bishnoi ਸਾਰਾ ਸਾਜ਼ੋ ਸਮਾਨ ਆਪਣੇ ਨਾਲ ਤਾਂ ਲੈ ਕੇ ਚੱਲ ਨਹੀਂ ਸਕਦਾ, ਕਿਉਂਕਿ ਅਦਾਲਤਾਂ ਦੇ ਸਖਤ ਹੁਕਮਾਂ ਤੋਂ ਬਾਅਦ ਉਸ ਨੂੰ ਸਖਤ ਨਿਗਰਾਨੀ ਹੇਠ ਰੱਖਣ ਦੇ ਪਹਿਲਾਂ ਤੋਂ ਹੀ ਆਦੇਸ਼ ਜਾਰੀ ਸਨ। ਤਾਂ ਫਿਰ ਉਹ ਸਟੂਡੀਓ ਕਿਸ ਨੇ ਬਣਾਇਆ, ਕਿਸ ਨੇ ਇੰਟਰਨੈਟ ਦਾ ਪ੍ਰਬੰਧ ਕਰਕੇ ਦਿੱਤਾ, ਕਿਸ ਨੇ ਵਧੀਆ ਸਹੂਲਤਾਂ ਪ੍ਰੋਵਾਈਡ ਕਰਾਈਆਂ ਜਿਸ ਨਾਲ ਉਹ ਇੰਟਰਵਿਊ ਦੇ ਸਕਦਾ? ਫਿਰ ਇਸ ਦਾ ਜਵਾਬ ਕੌਣ ਦੇਵੇਗਾ? ਇਸੇ ਜਵਾਬ ਦੇ ਲਈ ਹੀ ਹੁਣ ਇਹ ਹੁਕਮ justice alok jain ਦੇ ਸਿੰਗਲ ਬੈਂਚ ਨੇ ਇੱਕ ਪਟੀਸ਼ਨ ਤੇ ਸੁਣਵਾਈ ਦੌਰਾਨ ਦਿੱਤਾ ਹੈ, ਜਿਸ 'ਚ ਬਰਖਾਸਤ ਪੁਲਿਸ ਅਧਿਕਾਰੀ ਗੁਰਸ਼ੇਰ ਸਿੰਘ ਸੰਧੂ ਨੇ ਆਪਣੇ ਵਿਰੁੱਧ ਦਰਜ ਕੀਤੀ ਗਈ FIR ਤੇ ਜਾਂਚ ਟੀਮ ਦੁਆਰਾ ਭੇਜੇ ਗਏ ਨੋਟਿਸਾਂ ਨੂੰ ਰੱਦ ਕਰਨ ਦੀ ਮੰਗ ਕੀਤੀ ਸੀ। ਪਟੀਸ਼ਨਰ ਨੇ ਦਲੀਲ ਦਿੱਤੀ ਸੀ ਕਿ ਇਸ ਨੂੰ ਜਾਣਬੁੱਝ ਕੇ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਹੈ, ਜਦ ਕਿ ਉਸ ਦਾ ਨਾਮ FIR ਵਿੱਚ ਵੀ ਨਹੀਂ ਹੈ। ਇਸ ਦੇ ਬਾਵਜੂਦ ਉਸ ਨੂੰ ਇਸ ਮਾਮਲੇ 'ਚ ਜ਼ਬਰਦਸਤੀ ਦੋਸ਼ੀ ਵਜੋਂ ਸ਼ਾਮਲ ਕੀਤਾ ਗਿਆ। ਉਸ ਨੇ ਇਹ ਵੀ ਅਪੀਲ ਕੀਤੀ ਹੈ ਕਿ 21 ਤੇ 23 ਮਈ ਨੂੰ ਜਾਰੀ ਕੀਤੇ ਗਏ ਨੋਟਿਸ ਨੰਬਰ 108 ਨੂੰ ਰੱਦ ਕੀਤਾ ਜਾਵੇ ਤੇ ਜਾਂਚ ਏਜੰਸੀ ਨੂੰ ਉਸ ਦੇ ਵਿਰੁੱਧ ਕਿਸੇ ਵੀ ਤਰ੍ਹਾਂ ਦੀ ਸਖਤ ਕਾਰਵਾਈ ਕਰਨ ਤੋਂ ਰੋਕਿਆ ਜਾਵੇ। ਇਹ ਗੁਰਸ਼ੇਰ ਸੰਧੂ ਦੀਆਂ ਅਪੀਲਾਂ ਦਲੀਲਾਂ ਚੱਲ ਰਹੀਆਂ ਨੇ ਅਦਾਲਤ ਅੰਦਰ, ਪਰ ਇਸ ਵਿੱਚੋਂ ਰਾਹਤ ਮਿਲਦੀ ਹੈ ਕਿ ਨਹੀਂ ਗੁਰਸ਼ੇਰ ਸੰਧੂ ਨੂੰ, ਇਹ ਨਿਰਭਰ ਕਰਦਾ ਹੈ ਹੁਣ ਪੰਜਾਬ ਪੁਲਿਸ ਦੀਆਂ ਉਹਨਾਂ ਰਿਪੋਰਟਾਂ ਤੇ ਜਿਹੜੀਆਂ ਸੀਲਬੰਦ ਲਿਫਾਫੇ ਵਿੱਚ ਮੰਗੀਆਂ ਗਈਆਂ ਨੇ ਅਦਾਲਤ ਵੱਲੋਂ, ਜਿਸ ਵਿੱਚ ਇਹ ਪੁੱਛਿਆ ਗਿਆ ਕਿ ਕਿਹੜੇ-ਕਿਹੜੇ ਅਧਿਕਾਰੀਆਂ ਨੇ ਪੁੱਛਗਿੱਛ ਕੀਤੀ, ਕੌਣ-ਕੌਣ lawrence Bishnoi ਨੂੰ ਉਸ ਦੌਰਾਨ ਪੁੱਛਗਿੱਛ ਦੌਰਾਨ ਮਿਲਿਆ। ਇਹ ਸਾਰੀਆਂ ਗੱਲਾਂ ਦੇ ਜਵਾਬ ਜਿਹੜੇ ਸਪਸ਼ਟ ਰੂਪ ਦੇ ਵਿੱਚ ਮੰਗੇ ਗਏ ਨੇ ਕਿ Bishnoi ਨੂੰ ਕੌਣ-ਕੌਣ ਉੱਥੇ ਮਿਲਿਆ ਤੇ ਇਸ ਦੇ ਲਈ ਜ਼ਿੰਮੇਵਾਰ ਅਧਿਕਾਰੀ ਕੌਣ ਸਨ, ਇਹ ਅਦਾਲਤ ਨੇ ਪੁੱਛ ਲਿਆ। ਹੁਣ ਇਹਨਾਂ ਸਵਾਲਾਂ ਦਾ ਜਵਾਬ ਹੀ ਨਿਰਭਰ ਕਰਦਾ ਹੈ ਕਿ ਗੁਰਸ਼ੇਰ ਸੰਧੂ ਨੂੰ ਰਾਹਤ ਮਿਲਦੀ ਹੈ ਜਾਂ ਫਿਰ ਹੋਰ ਅਧਿਕਾਰੀ ਵੀ ਵੱਡੇ ਜ਼ਿੰਮੇਵਾਰ ਇਸ ਮਾਮਲੇ 'ਚ ਪਾਏ ਜਾਂਦੇ ਨੇ। ਜੇਕਰ ਪਾਏ ਜਾਂਦੇ ਨੇ ਤਾਂ ਫਿਰ ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਨੂੰ ਵੀ ਕੁਰਸੀ ਤੋਂ ਹੱਥ ਧੋਣਾ ਪੈ ਸਕਦਾ ਹੈ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਤੈਅ ਕੀ ਹੁੰਦਾ ਹੈ। ਫਿਲਹਾਲ ਕਈ ਤਰ੍ਹਾਂ ਤੇ ਕਈ ਪੱਖਾਂ ਪਾਸੋਂ ਇਸ ਮਾਮਲੇ ਵਿੱਚ ਕਸ਼ਮਕਸ਼ ਜਾਰੀ ਹੈ। ਹਰ ਕੋਈ ਇਸ ਕੇਸ 'ਚੋਂ ਬਚਣਾ ਚਾਹੁੰਦਾ ਹੈ, ਪਰ ਆਖਰਕਾਰ ਸੱਚ ਨੇ ਤਾਂ ਸਾਹਮਣੇ ਆਉਣਾ ਹੀ ਆਉਣਾ ਹੈ। ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਅਦਾਲਤ ਦੀ ਕਾਰਵਾਈ ਜਦੋਂ ਸਿਰੇ ਲੱਗੇਗੀ ਉਸ ਵਿੱਚ ਨਿਤਾਰਾ ਹੋ ਜਾਣਾ ਹੈ ਕਿ ਕੌਣ ਦੋਸ਼ੀ ਹੈ ਤੇ ਕੌਣ ਨਿਰਦੋਸ਼ ਹੈ। ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਕ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਨਜ਼ਰੀਆ ਹੈ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ।